ਜੇਕਰ ਤੁਸੀਂ ਵੀ ਸਾਰਾ ਦਿਨ ਆਪਣੇ ਆਪ ਨੂੰ ਥੱਕਿਆ-ਥੱਕਿਆ ਮਹਿਸੂਸ ਕਰਦੇ ਹੋ, ਕੰਮ ਕਰਨ ਦੇ ਵਿੱਚ ਮਨ ਨਹੀਂ ਲੱਗਦਾ ਅਤੇ ਸਰੀਰ ਵਿੱਚ ਹੌਲਾਪਣ ਜਿਹਾ ਰਹਿੰਦਾ ਹੈ, ਤਾਂ ਇਹ ਸਿਰਫ ਥਕਾਵਟ ਨਹੀਂ ਹੋ ਸਕਦੀ, ਇਹ ਸਰੀਰ ਦੇ ਵਿੱਚ ਹੋ ਸਕਦੀ ਹੈ ਵਿਟਾਮਿਨ B12 ਦੀ ਕਮੀ। ਵਿਟਾਮਿਨ B12 ਸਾਡੇ ਸਰੀਰ ਦੇ ਲਈ ਬਹੁਤ ਜ਼ਰੂਰੀ ਤੱਤ ਮੰਨਿਆ ਜਾਂਦਾ ਹੈ। ਇਹ ਦਿਮਾਗੀ ਕਾਰਜਾਂ, ਖੂਨ ਦੀ ਬਣਤਰ ਅਤੇ ਸਰੀਰ ਨੂੰ ਊਰਜਾ ਪ੍ਰਦਾਨ ਕਰਨ ਦੇ ਵਿੱਚ ਸਹਾਈ ਹੁੰਦਾ ਹੈ। ਜੇ ਇਹ ਘਟ ਜਾਵੇ ਤਾਂ ਦਿਮਾਗ, ਹੱਡੀਆਂ ਅਤੇ ਮਾਸਪੇਸ਼ੀਆਂ ਸਭ ਪ੍ਰਭਾਵਿਤ ਹੋਣ ਲੱਗਦੀਆਂ ਨੇ। ਮਾਹਿਰਾਂ ਦੇ ਮੁਤਾਬਕ ਵਿਟਾਮਿਨ B12 ਦੀ ਕਮੀ ਦੇ ਕੁਝ ਆਮ ਲੱਛਣ ਨੇ: ਹੱਥਾਂ ਤੇ ਪੈਰਾਂ ਦਾ ਸੁੰਨ ਹੋ ਜਾਣਾ ਜਾਂ ਫਿਰ ਝੰਜਣਾਹਟ ਜਿਹੀ ਮਹਿਸੂਸ ਕਰਨਾ, ਤੁਰਨ ਵੇਲੇ ਭਾਰਾਪਣ ਮਹਿਸੂਸ ਹੋਣਾ, ਜੀਭ ਦਾ ਰੰਗ ਫਿੱਕਾ ਪੈ ਜਾਣਾ ਜਾਂ ਫਿਰ ਸੋਜ ਆਉਣਾ, ਤਵਚਾ ਤੇ ਅੱਖਾਂ ਵਿੱਚ ਪੀਲਾਪਣ ਦਿਸਣਾ ਅਤੇ ਯਾਦਦਾਸ਼ਤ ਕਮਜ਼ੋਰ ਹੋ ਜਾਣਾ। ਜੇ ਇਹ ਲੱਛਣ ਤੁਹਾਨੂੰ ਵੀ ਮਹਿਸੂਸ ਹੁੰਦੇ ਨੇ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ। ਕੁਝ ਖਾਣ ਪਦਾਰਥਾਂ ਨਾਲ ਤੁਸੀਂ ਇਹ ਕਮੀ ਆਸਾਨੀ ਦੇ ਨਾਲ ਪੂਰੀ ਕਰ ਸਕਦੇ ਹੋ। ਡਾਕਟਰਾਂ ਦੇ ਅਨੁਸਾਰ ਡੇਅਰੀ ਉਤਪਾਦ, ਖਾਸ ਕਰਕੇ ਦਹੀਂ, ਵਿਟਾਮਿਨ B12 ਦਾ ਸਭ ਤੋਂ ਵਧੀਆ ਸਰੋਤ ਮੰਨਿਆ ਜਾਂਦਾ ਹੈ। ਦਹੀਂ ਪ੍ਰੋਬਾਇਓਟਿਕ ਨਾਲ ਭਰਪੂਰ ਹੁੰਦਾ ਹੈ, ਜੋ ਸਰੀਰ ਦੇ ਚੰਗੇ ਬੈਕਟੀਰੀਆ ਵਧਾਉਂਦੀ ਹੈ ਤੇ ਊਰਜਾ ਬਣਾਈ ਰੱਖਣ ਦੇ ਵਿੱਚ ਮਦਦ ਕਰਦੀ ਹੈ। ਤੁਸੀਂ ਦਹੀਂ ਵਿੱਚ ਸਫੇਦ ਤਿਲ, ਅਲਸੀ ਦੇ ਬੀਜ ਜਾਂ ਫਿਰ ਕੇਲਾ ਮਿਲਾ ਕੇ ਖਾ ਸਕਦੇ ਹੋ। ਇਹ ਮਿਕਸਚਰ ਸਰੀਰ ਦੀ ਬੈਟਰੀ ਨੂੰ ਕੁਦਰਤੀ ਤਰੀਕੇ ਨਾਲ ਚਾਰਜ ਕਰ ਦੇਵੇਗਾ। ਜੇਕਰ ਤੁਹਾਡਾ ਸਰੀਰ ਵੀ ਥੱਕਿਆ ਰਹਿੰਦਾ ਹੈ ਤਾਂ ਕੈਫੀਨ ਨਹੀਂ, ਵਿਟਾਮਿਨ B12 ਨੂੰ ਆਪਣੀ ਡਾਈਟ ਦਾ ਹਿੱਸਾ ਬਣਾਓ, ਕਿਉਂਕਿ ਅਸਲੀ ਤਾਕਤ ਪੋਸ਼ਣ ਦੇ ਵਿੱਚ ਹੀ ਲੁਕੀ ਹੋਈ ਹੁੰਦੀ ਹੈ। ਜੇਕਰ ਤੁਸੀਂ ਵੀ ਸਾਰਾ ਦਿਨ ਆਪਣੇ ਆਪ ਨੂੰ ਥੱਕਿਆ-ਥੱਕਿਆ ਮਹਿਸੂਸ ਕਰਦੇ ਹੋ, ਕੰਮ ਕਰਨ ਦੇ ਵਿੱਚ ਮਨ ਨਹੀਂ ਲੱਗਦਾ ਅਤੇ ਸਰੀਰ ਵਿੱਚ ਹੌਲਾਪਣ ਜਿਹਾ ਰਹਿੰਦਾ ਹੈ, ਤਾਂ ਇਹ ਸਿਰਫ ਥਕਾਵਟ ਨਹੀਂ ਹੋ ਸਕਦੀ, ਇਹ ਸਰੀਰ ਦੇ ਵਿੱਚ ਹੋ ਸਕਦੀ ਹੈ ਵਿਟਾਮਿਨ B12 ਦੀ ਕਮੀ। ਵਿਟਾਮਿਨ B12 ਸਾਡੇ ਸਰੀਰ ਦੇ ਲਈ ਬਹੁਤ ਜ਼ਰੂਰੀ ਤੱਤ ਮੰਨਿਆ ਜਾਂਦਾ ਹੈ। ਇਹ ਦਿਮਾਗੀ ਕਾਰਜਾਂ, ਖੂਨ ਦੀ ਬਣਤਰ ਅਤੇ ਸਰੀਰ ਨੂੰ ਊਰਜਾ ਪ੍ਰਦਾਨ ਕਰਨ ਦੇ ਵਿੱਚ ਸਹਾਈ ਹੁੰਦਾ ਹੈ। ਜੇ ਇਹ ਘਟ ਜਾਵੇ ਤਾਂ ਦਿਮਾਗ, ਹੱਡੀਆਂ ਅਤੇ ਮਾਸਪੇਸ਼ੀਆਂ ਸਭ ਪ੍ਰਭਾਵਿਤ ਹੋਣ ਲੱਗਦੀਆਂ ਨੇ। ਮਾਹਿਰਾਂ ਦੇ ਮੁਤਾਬਕ ਵਿਟਾਮਿਨ B12 ਦੀ ਕਮੀ ਦੇ ਕੁਝ ਆਮ ਲੱਛਣ ਨੇ: ਹੱਥਾਂ ਤੇ ਪੈਰਾਂ ਦਾ ਸੁੰਨ ਹੋ ਜਾਣਾ ਜਾਂ ਫਿਰ ਝੰਜਣਾਹਟ ਜਿਹੀ ਮਹਿਸੂਸ ਕਰਨਾ, ਤੁਰਨ ਵੇਲੇ ਭਾਰਾਪਣ ਮਹਿਸੂਸ ਹੋਣਾ, ਜੀਭ ਦਾ ਰੰਗ ਫਿੱਕਾ ਪੈ ਜਾਣਾ ਜਾਂ ਫਿਰ ਸੋਜ ਆਉਣਾ, ਤਵਚਾ ਤੇ ਅੱਖਾਂ ਵਿੱਚ ਪੀਲਾਪਣ ਦਿਸਣਾ ਅਤੇ ਯਾਦਦਾਸ਼ਤ ਕਮਜ਼ੋਰ ਹੋ ਜਾਣਾ। ਜੇ ਇਹ ਲੱਛਣ ਤੁਹਾਨੂੰ ਵੀ ਮਹਿਸੂਸ ਹੁੰਦੇ ਨੇ ਤਾਂ ਘਬਰਾਉਣ ਦੀ ਕੋਈ ਲੋੜ ਨਹੀਂ। ਕੁਝ ਖਾਣ ਪਦਾਰਥਾਂ ਨਾਲ ਤੁਸੀਂ ਇਹ ਕਮੀ ਆਸਾਨੀ ਦੇ ਨਾਲ ਪੂਰੀ ਕਰ ਸਕਦੇ ਹੋ। ਡਾਕਟਰਾਂ ਦੇ ਅਨੁਸਾਰ ਡੇਅਰੀ ਉਤਪਾਦ, ਖਾਸ ਕਰਕੇ ਦਹੀਂ, ਵਿਟਾਮਿਨ B12 ਦਾ ਸਭ ਤੋਂ ਵਧੀਆ ਸਰੋਤ ਮੰਨਿਆ ਜਾਂਦਾ ਹੈ। ਦਹੀਂ ਪ੍ਰੋਬਾਇਓਟਿਕ ਨਾਲ ਭਰਪੂਰ ਹੁੰਦਾ ਹੈ, ਜੋ ਸਰੀਰ ਦੇ ਚੰਗੇ ਬੈਕਟੀਰੀਆ ਵਧਾਉਂਦੀ ਹੈ ਤੇ ਊਰਜਾ ਬਣਾਈ ਰੱਖਣ ਦੇ ਵਿੱਚ ਮਦਦ ਕਰਦੀ ਹੈ। ਤੁਸੀਂ ਦਹੀਂ ਵਿੱਚ ਸਫੇਦ ਤਿਲ, ਅਲਸੀ ਦੇ ਬੀਜ ਜਾਂ ਫਿਰ ਕੇਲਾ ਮਿਲਾ ਕੇ ਖਾ ਸਕਦੇ ਹੋ। ਇਹ ਮਿਕਸਚਰ ਸਰੀਰ ਦੀ ਬੈਟਰੀ ਨੂੰ ਕੁਦਰਤੀ ਤਰੀਕੇ ਨਾਲ ਚਾਰਜ ਕਰ ਦੇਵੇਗਾ। ਜੇਕਰ ਤੁਹਾਡਾ ਸਰੀਰ ਵੀ ਥੱਕਿਆ ਰਹਿੰਦਾ ਹੈ ਤਾਂ ਕੈਫੀਨ ਨਹੀਂ, ਵਿਟਾਮਿਨ B12 ਨੂੰ ਆਪਣੀ ਡਾਈਟ ਦਾ ਹਿੱਸਾ ਬਣਾਓ, ਕਿਉਂਕਿ ਅਸਲੀ ਤਾਕਤ ਪੋਸ਼ਣ ਦੇ ਵਿੱਚ ਹੀ ਲੁਕੀ ਹੋਈ ਹੁੰਦੀ ਹੈ।